ਸਿੰਘ ਸਾਹਿਬ ਜੀ, ਕਿਹੜਾ ਪਿੰਡ ਤੁਹਾਡਾ ਜੀ?
ਪਿੰਡ ਸਾਡੇ ਡੱਲਾ ਜੀ।
ਅੱਛਾ ਜੀ, ਤੇ
ਅਜੰਤਾ ਡਰਾਈ ਕਲੀਨ ਤੇ ਕੋਟ ਪੈਂਟ ਡਰਾਈ ਕਲੀਨ ਲਈ ਦਿੱਤੇ ਸੀਗੇ।
ਅੱਛਾ ਜੀ।
ਉਹਦੀ ਪਾਕਟ ਵਿੱਚ ਸਾਡੇ ਇੱਕ ਕੜਾ ਤੇ ਰਿੰਗ ਰਹਿ ਗਈ ਸੀ।
ਉਹ ਤੁਹਾਨੂੰ ਪਤਾ ਸੀ ਇਹਦੇ ਚ ਰਹਿ ਗਿਆ ਵਾ?
ਉਹ ਨਹੀਂ, ਫਾਦਰ ਸਾਹਿਬ ਦਾ ਸੀਗਾ, ਉਹਦੇ ਵਿੱਚ ਰੱਖਿਆ ਹੋਇਆ ਸੀ, ਅਸੀਂ ਨਾਲ ਹੀ ਦੂਸਰਿਆਂ ਦੇ ਨਾਲ ਚੱਕ ਲਿਆਂਦਾ।
ਤੁਹਾਨੂੰ ਤੁਹਾਨੂੰ ਨਹੀਂ ਸੀ ਪਤਾ ਉਹਦਾ?
ਨਹੀਂ ਨਹੀਂ ਜੀ, ਇਹਨਾਂ ਨੇ ਇਮਾਨਦਾਰੀ ਨਾਲ ਫੋਨ ਕਰਕੇ ਸਾਨੂੰ ਵਾਪਸ ਕੀਤਾ ਜੀ।
ਫੋਨ ਕਰਕੇ ਬੁਲਾਇਆ ਤੁਹਾਨੂੰ?
ਹਾਂਜੀ, ਬਿਲਕੁਲ ਜੀ।
ਤੇ ਉਹ ਕਿਹੜੀ ਕਿਹੜੀ ਚੀਜ਼ ਸੀ ਜੀ ਉਹ?
ਇੱਕ ਰਿੰਗ ਤੇ ਇੱਕ ਕੜਾ।
ਇੱਕ ਕੜਾ ਤੇ ਕਿੰਨਾ weight ਹੋਊ ਜੀ ਉਹ?
ਛੇ ਤੋਲੇ ਲਗਭਗ, ਪੰਜ ਛੇ ਤੋਲੇ।
ਪੰਜ ਛੇ ਤੋਲੇ। ਤੇ ਤਕਰੀਬਨ ਤਕਰੀਬਨ ਅਮਾਉਂਟ ਕਿੰਨੀ ਕੁ ਬਣ ਜਾਂਦੀ ਹੈ?
ਪੰਜ ਲੱਖ ਲਓ।
ਪੰਜ ਲੱਖ ਰੁਪਏ ਦੇ ਕਰੀਬ। ਤੇ ਪ੍ਰਧਾਨ ਜੀ ਜੋ ਕਹਿੰਦੇ ਆ ਠੀਕ ਹੈ ਜੀ? ਤੁਸੀਂ ਕੀ ਕੀ ਆਈਟਮਾਂ ਇਹਨਾਂ ਦੀਆਂ ਮਿਲੀਆਂ ਤੁਹਾਨੂੰ?
ਬਿਲਕੁਲ ਸਹੀ ਹੈ ਜੀ। ਹਾਂਜੀ।
ਦੱਸੋ।
ਇਹਦਾ ਜੀ ਵਿਕਰਮਜੀਤ ਸਿੰਘ ਦੇ ਕੱਪੜਿਆਂ ਵਿੱਚੋਂ ਕੜਾ ਆ ਗਿਆ ਸੀ ਜੀ ਇੱਕ, ਤੇ ਇੱਕ ਅੰਗੂਠੀ ਆਈ ਸੀ ਜੋ ਕਿ ਕੁਦਰਤੀ ਥੱਲੇ ਡਿੱਗਿਆ ਪਿਆ ਸੀ। ਮੈਂ ਚੱਕ ਕੇ ਦੇਖਿਆ ਵੀ ਕੱਪੜੇ ਕਿਹਦੇ ਹੈ, ਦੇਖਿਆ ਵੀ ਕੱਪੜੇ ਵਿਕਰਮਜੀਤ ਸਿੰਘ ਦੇ ਦੋ ਸੂਟ, ਚਾਰ ਕਵਰ, ਤੇ ਪਿੱਛੇ ਕਾਪੀ ਦੇਖੀ ਮੈਂ। ਮੈਂ ਫਿਰ ਟੈਲੀਫੋਨ ਕੀਤਾ ਇਹਨਾਂ ਨੂੰ ਉਸੇ ਵੇਲੇ। ਮੈਂ ਕਿਹਾ ਵਿਕਰਮਜੀਤ ਸਿੰਘ, ਤੁਹਾਡੀ ਕੋਈ ਚੀਜ਼ ਗੁਆਚੀ ਹੈ। ਕਹਿੰਦੇ ਜੀ ਪੈਸੇ ਪੂਸੇ ਹੋਣੇ। ਮੈਂ ਕਿਹਾ ਪੈਸੇ ਨਹੀਂ ਜੀ, ਹੋਰ ਦੱਸੋ। ਕਹਿੰਦੇ ਜੀ ਪਤਾ ਨਹੀਂ। ਮੈਂ ਕਿਹਾ ਦੱਸ ਦਿਓ, ਫਟਾਫਟ ਹੀ ਆ ਜਾਓ। ਜਦੋਂ ਇਹ ਆਏ ਜੀ, ਮੈਂ ਇਹਨਾਂ ਨੂੰ ਪੁੱਛਿਆ ਵੀ ਤੁਹਾਡਾ ਕੀ ਨੁਕਸਾਨ ਹੋਇਆ? ਕਹਿੰਦੇ ਜੀ ਸਾਨੂੰ ਪਤਾ ਨਹੀਂ ਜੀ। ਮੈਂ ਕਿਹਾ ਤੁਹਾਡਾ ਇੱਥੇ ਕੋਈ ਕੜਾ ਕੁੜਾ ਗੁਆਚਿਆ? ਕਹਿੰਦੇ ਹਾਂਜੀ, ਕੜਾ ਸਾਡਾ ਆ ਗਿਆ ਹੋਣਾ। ਕੜਾ ਤੇ ਅੰਗੂਠੀ ਮੈਂ ਇਹਨਾਂ ਨੂੰ ਵਾਪਸ ਦੇ ਰਿਹਾ ਜੀ ਅਸਲ ਬੁਲਾ ਕੇ।
ਦਿਓ ਦਿਓ ਜੀ, ਦਿਓ।
ਕਿ ਜੋ ਕਿ ਇਹਨਾਂ ਦਾ ਸਾਢੇ ਛੇ ਲੱਖ ਵੀ ਦਾ ਨੁਕਸਾਨ ਹੋ ਗਿਆ ਹੋਇਆ ਸੀ, ਉਹ ਅਸੀਂ ਇਹਨਾਂ ਨੂੰ ਹਵਾਲੇ ਕਰਤਾ।
ਤੁਹਾਡੀ ਚੀਜ਼ਾਂ ਤੁਹਾਨੂੰ ਮਿਲ ਗਈਆਂ ਜੀ?
ਮਿਲ ਗਈਆਂ ਜੀ, ਮਿਲ ਗਈਆਂ।
ਠੀਕ ਆ। ਤੁਸੀਂ ਇਹਨਾਂ ਬਾਰੇ ਹੁਣ ਕੁਝ ਕਹਿਣਾ ਚਾਹੁੰਦੇ ਜੀ?
ਨਹੀਂ, ਬਿਲਕੁਲ ਇਹੀ ਤੇ ਸਾਡਾ ਵੀਹ ਸਾਲ ਤੋਂ ਲਗਭਗ ਆਉਂਦੇ ਆ ਜੀ, ਇਮਾਨਦਾਰੀ ਆ ਜੀ, ਤੇ ਸਾਡਾ ਸਮਾਨ ਵਾਪਸ ਕੀਤਾ ਇਹਨਾਂ ਨੇ ਜੀ।
ਬਹੁਤ ਖੁਸ਼ੀ ਹੈ, ਬਹੁਤ।